ਹਾਂਜੀ ਭੈਣੋ, ਸਾਰੀਆਂ ਭੈਣਾਂ ਨੂੰ ਸਤਿ ਸ਼੍ਰੀ ਅਕਾਲ। ਤੇ ਜਿਹੜੀਆਂ ਜਿਹੜੀਆਂ ਭੈਣਾਂ ਮੈਨੂੰ ਕਹਿੰਦੀਆਂ ਹੁੰਦੀਆਂ ਵਾ ਵੀ ਟੈਨਸ਼ਨ ਨਾ ਲਿਆ ਕਰ, ਕੋਈ ਨਹੀਂ ਤੇਰੇ ਪੁੱਤ ਹੈਗੇ ਆ, ਦੋ ਪੁੱਤਾਂ ਦੀ ਮਾਂ ਕਦੇ ਵੀ ਵਿਧਵਾ ਨਹੀਂ ਹੁੰਦੀ, ਕੋਈ ਨਹੀਂ ਜਿਉਂਦੇ ਰਹਿਣ ਤੇਰੇ ਪੁੱਤ, ਤੇ ਤੂੰ ਕੀ ਉਹਦਾ ਨਾਂ ਇੰਨਾ ਮਨ ਤੇ ਪਰੇਸ਼ਾਨੀ ਨਾ ਲਿਆ ਕਰ। ਤੇ ਕਈ ਭੈਣਾਂ ਨੇ ਮੈਨੂੰ ਕਿਹਾ ਸੀ, ਕਹਿੰਦੀਆਂ ਤੂੰ ਚੂੜੀਆਂ ਨਹੀਂ ਪਵਾਉਂਦੀ ਹੁੰਦੀ, ਵੀ ਚੂੜੀਆਂ ਪਵਾਇਆ ਕਰ ਦੋ ਚਾਰ। ਤੇ ਅੱਜ ਮੈਂ ਤੁਹਾਡੇ ਕਹਿਣ ਤੇ ਚੂੜੀਆਂ ਪਵਾ ਕੇ ਆਈ ਹਾਂ, ਤੇ ਕਮੈਂਟ ਕਰਕੇ ਦੱਸਿਓ ਕਿ ਮੇਰੀਆਂ ਚੂੜੀਆਂ ਦਾ ਕਲਰ ਸੋਹਣਾ। ਵੈਸੇ ਮੈਨੂੰ ਫਿੱਕੇ ਕਲਰ ਹੀ ਪਸੰਦ ਆ, ਮੈਂ ਗੂੜ੍ਹੇ ਕਲਰ ਨੂੰ ਪਸੰਦ ਨਹੀਂ ਕਰਦੀ। ਤੇ ਦੇਖੋ ਦੋਨਾਂ ਹੱਥਾਂ 'ਚ ਮੈਂ ਛੇ ਇੱਧਰ ਪਵਾਈਆਂ, ਛੇ ਇੱਧਰ ਪਵਾਈਆਂ, ਬਾਰਾਂ ਚੂੜੀਆਂ ਪਵਾ ਕੇ ਆਈ ਹਾਂ ਮੈਂ। ਤੇ ਕਮੈਂਟ ਕਰਕੇ ਦੱਸਿਓ ਤੁਹਾਨੂੰ ਮੇਰੀਆਂ ਚੂੜੀਆਂ ਦਾ ਰੰਗ ਕਿਵੇਂ ਲੱਗਿਆ। ਤੇ ਧੰਨਵਾਦ ਤੁਹਾਡਾ ਨਾਲੇ thank you ਸਾਰੀਆਂ ਭੈਣਾਂ ਦਾ ਜਿਹੜਾ ਮੈਨੂੰ ਤੁਸੀਂ ਇੰਨਾ ਹੌਸਲਾ ਦਿੰਦੀਆਂ ਵਾ। ਤੇ ਕਈ ਮੇਰੇ ਵੀਰ ਵੀ ਬਹੁਤ ਸੋਹਣੇ ਕਮੈਂਟ ਕਰਦੇ ਆ, ਕਹਿ ਦਿੰਦੇ ਆ ਕਿ ਟੈਨਸ਼ਨ ਨਾ ਭੈਣੇ ਲਿਆ ਕਰ। ਵੀਰੇ, ਸਾਰੇ ਵੀਰਾਂ ਦਾ ਵੀ thank you, ਧੰਨਵਾਦ, ਸਾਰੀਆਂ ਭੈਣਾਂ ਦਾ ਵੀ ਧੰਨਵਾਦ। ਹਨਾ, ਕਿਸੇ ਨੂੰ ਹੌਸਲਾ ਦੇਣਾ ਵੀ ਇੱਕ ਬਹੁਤ ਵੱਡੀ ਗੱਲ ਹੁੰਦੀ ਆ। ਕਿਸੇ ਬੰਦੇ ਨੂੰ ਹੌਸਲਾ ਦੇਣਾ ਵੀ ਜ਼ਰੂਰੀ ਨਹੀਂ ਹੁੰਦਾ ਕਿ ਕਿਸੇ ਨੂੰ ਕੋਈ ਪੈਸੇ ਧੇਲੇ ਦੀ ਕੋਈ ਜ਼ਰੂਰਤ ਹੁੰਦੀ ਆ, ਹਨਾ। ਹੌਸਲਾ ਵੀ ਬਹੁਤ ਵੱਡੀ ਚੀਜ਼ ਆ, ਹੌਸਲਾ ਵੀ ਕਿਤੋਂ ਮੁੱਲ ਨਹੀਂ ਮਿਲਦਾ ਹੈਗਾ। ਜਿਹੜਾ ਤੁਸੀਂ ਮੈਨੂੰ ਹੌਸਲਾ ਬਖਸ਼ਦੇ ਹੋ, ਦੇ ਰਹੇ ਹੋ ਬਾਬੇ ਦੀ ਕਿਰਪਾ ਨਾਲ। ਤੇ ਮੇਰੀਆਂ ਚੂੜੀਆਂ ਦਾ ਕਲਰ ਦੱਸਿਓ ਸੋਹਣਾ। ਧੰਨਵਾਦ ਨਾਲੇ ਹਨਾ, ਤੁਸੀਂ ਮੈਨੂੰ ਇੰਨਾ ਹੌਸਲਾ ਦਿੱਤਾ। ਮੈਂ ਤੁਹਾਡੇ ਕਹਿਣ ਤੇ ਸਪੈਸ਼ਲ ਚੂੜੀਆਂ ਪਵਾ ਕੇ ਆਈ ਅੱਜ, ਤੇ ਕਲਰ ਵੀ ਮੈਨੂੰ ਸੋਹਣਾ ਲੱਗਿਆ। ਤੇ ਬਾਕੀ ਸਾਰਿਆਂ ਦਾ ਧੰਨਵਾਦ। ਰੱਬ ਤੁਹਾਨੂੰ ਸਾਰਿਆਂ ਨੂੰ ਹੱਸਦੇ ਵਸਦੇ ਰੱਖੇ, ਆਪਦੇ ਪਰਿਵਾਰਾਂ ਦੇ ਵਿੱਚ ਚੜ੍ਹਦੀ ਕਲਾ 'ਚ ਰੱਖੇ ਤੇ ਖੁਸ਼ੀਆਂ ਦੇਵੇ ਤੁਹਾਨੂੰ ਸਾਰੇ ਮੇਰੇ ਭਰਾਵਾਂ ਨੂੰ ਤੇ ਸਾਰੀਆਂ ਭੈਣਾਂ ਨੂੰ। ਤੇ ਗਲਤ ਕਮੈਂਟ ਨਾ ਕੋਈ ਕਰਿਆ ਕਰੋ। ਬਹੁਤ ਬਹੁਤ ਧੰਨਵਾਦ ਤੁਹਾਡਾ। ਸਾਉਣ ਦਾ ਮਹੀਨਾ ਹੈ ਤੇ ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖੇ ਤੁਹਾਨੂੰ ਸਾਰਿਆਂ ਨੂੰ, ਪਰਮਾਤਮਾ ਬਾਹਲੀਆਂ ਬਾਹਲੀਆਂ ਤਰੱਕੀਆਂ ਬਖਸ਼ੇ। ਸਾਰੇ YouTube family ਦਾ ਬਹੁਤ ਬਹੁਤ ਧੰਨਵਾਦ ਜੀ। Thank you.